ਹਾਂਜੀ, ਕੀ ਹਾਲ ਹੈ ਜੀ ਸਾਰਿਆਂ ਦੇ? ਹਾਂਜੀ, ਉੱਨੀ ਜੂਨ ਦੋ ਹਜ਼ਾਰ ਚੌਵੀ ਦੀਆਂ ਬਾਜੀ ਦੀਆਂ ਅਪਡੇਟ ਲੈ ਕੇ ਆਏ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਆਪਣੇ ਨੂੰ ਕਰਿਓ ਸਬਸਕ੍ਰਾਈਬ। ਹਾਂਜੀ, ਪਿੰਡ ਆ ਗਿਆ ਜੀ ਪਹਿਲਾ ਮਹਿਰਾਣਾ, ਉੱਨੀ ਜੂਨ ਦੋ ਹਜ਼ਾਰ ਚੌਵੀ, ਪਿੰਡ ਮਹਿਰਾਣਾ ਰਤੀਆਂ ਦੇ ਨੇੜੇ ਜੀ। ਇੱਥੇ ਪੰਦਰਾਂ ਸੌ ਮੁੱਢ ਸੀਗਾ ਜੀ ਤੇ ਚੌਵੀ ਕਬੂਤਰ ਉੱਡੇ ਸੀਗੇ। ਤਿੰਨ ਵੱਜ ਕੇ ਪੰਜ ਮਿੰਟ ਤੇ ਬਾਜੀ ਨਿਬੜ ਗਈ ਸੀਗੀ ਜੀ। ਕੱਲਾ ਕਬੂਤਰ ਇੱਥੇ ਬਾਜੀ ਜਿੱਤਿਆ ਜੀ। ਸੱਤੂ ਦਾਨੇ ਵਾਲੇ ਦੇ ਘਰੋਂ ਕਬੂਤਰ ਸੀਗਾ ਜੀ, ਗੁਰਦੀਪ ਰਤੀਆਂ ਦਾ ਸੀਗਾ ਜੀ, ਸਨੀ ਗਿੱਲ ਮੋਗੇ ਦੀ ਸਾਂਭ ਸੀਗੀ ਜੀ। ਕੱਲਾ ਕਬੂਤਰ ਤੇਰਾਂ ਸੌ ਦੀ ਜਿੱਤ ਲੈ ਗਿਆ ਜੀ ਤੇ ਪੰਦਰਾਂ ਸੌ ਐਂਟਰੀ ਸੀਗੀ। ਸੱਤੂ ਦਾਨੇ ਵਾਲੇ ਦੇ ਘਰੋਂ ਕਬੂਤਰ ਸੀ ਗੁਰਦੀਪ ਰਤੀਆਂ ਦਾ ਜੀ। ਫਿਰ ਆ ਗਿਆ ਜੀ ਪਿੰਡ ਬਹਿਣੀਵਾਲ ਮਾਨਸਾ, ਇੱਕ ਸੌ ਪੰਜ ਕਬੂਤਰ ਉੱਡੇ ਸੀਗੇ ਜੀ, ਸਤਾਰਾਂ ਸੌ ਮੁੱਢ ਨੂੰ। ਬਾਜੀ ਛੇਆਂ 'ਚ ਸਾਂਝੀ ਹੋ ਗਈ ਜੀ। ਕਰਨ ਚੰਗੇਰੀਆਂ ਸਾਂਝੀ ਪਲੱਸ ਕੂਲਰ, ਜਗਤਾਰ ਲਹਿਰੀ ਪੰਜ ਸੌ ਦੀ ਜਿੱਤ ਪਲੱਸ ਕੱਪ, ਕੀਮਤੀ ਜਾਖਲ ਤਿੰਨ ਸੌ ਦੀ ਜਿੱਤ ਪਲੱਸ ਕੱਪ, ਪਾਰਸ ਭਾਗੀ ਬਾਂਦਰ ਸਾਂਝੀ, ਸੁਰਿੰਦਰ ਭੁੱਚੋ ਸਾਂਝੀ, ਗਾਗੜੀ ਸਿੰਘੋ ਸਾਂਝੀ, ਸੁੱਖਾ ਭੁੱਚੋ ਸਾਂਝੀ ਅਤੇ ਜਗਸੀਰ ਝਨੀਰ ਸਾਂਝੀ ਜੀ। ਦੋ ਕਬੂਤਰ ਬਾਹਰ ਸੀਗੇ, ਜਗਤਾਰ ਲਹਿਰੀ ਅਤੇ ਕੀਮਤੀ ਜਾਖਲ, ਇਹਨਾਂ ਦੀ ਪੰਜ ਸੌ ਅਤੇ ਤਿੰਨ ਸੌ ਦੀ ਜਿੱਤ ਬਣੀ, ਛੇਆਂ 'ਚ ਸਾਂਝੀ ਹੋ ਗਈ ਸੀ। ਹਾਂਜੀ, ਫਿਰ ਆ ਗਿਆ ਪਿੰਡ ਝੋਰੜਾ ਜੀ, ਜ਼ਿਲ੍ਹਾ ਲੁਧਿਆਣਾ। ਇੱਥੇ ਉੱਡੇ ਸੀਗੇ ਜੀ ਨੜਿਨਵੇਂ, ਸਤਾਰਾਂ ਸੌ ਮੁੱਢ ਨੂੰ, ਚਾਰ ਪੰਤਾਲੀ 'ਤੇ ਬਾਜੀ ਨਿਬੜੀ, ਸੱਤਾਂ ਦੀ ਹੋ ਗਈ ਸੀਗੀ ਜੀ ਸਾਂਝੀ। ਜੈਲਦਾਰ ਸਿੰਧਵਾਂ ਕੱਪ ਪਲੱਸ ਸਾਂਝੀ, ਇਹਨੇ ਦੂਜਾ ਨੰਬਰ ਬਣਾਇਆ ਜੀ, ਪਰਚੀਆਂ ਪਈਆਂ ਸੀਗੀਆਂ। ਤਰਲੋਚਨ ਮਾਛੀ ਕੇ ਕੱਪ ਪਲੱਸ ਸਾਂਝੀ, ਇਹ ਤੀਜਾ ਕੱਪ ਸੀਗਾ ਜੀ। ਗੁਰਨਾਮ ਪਾਇਲ ਕੱਪ ਪਲੱਸ ਸਾਂਝੀ, ਇਹਦਾ ਪਹਿਲਾ ਨੰਬਰ ਸੀਗਾ ਜੀ। ਤਿੰਨ ਕੱਪ ਸੀਗੇ ਪਰਚੀਆਂ 'ਚ ਆਏ। ਬਾਜ ਕਿਲ੍ਹਾ ਰਾਏਪੁਰ ਸਾਂਝੀ ਜੀ, ਸਿੰਮੂ ਚੌਂਕੀ ਮਾਨ ਦੀ ਸਾਂਝੀ, ਫੌਜੀ ਸਹਿਜਪੁਰਾ ਜੀ ਅਤੇ ਗੁਰਨਾਮ ਕੈਲੋਂ ਸਾਂਝੀ ਜੀ। ਸੱਤਾਂ ਕਬੂਤਰਾਂ ਦੀ ਸਾਂਝੀ ਹੋ ਗਈ ਸੀਗੀ ਅਤੇ ਕੱਪਾਂ ਦੀਆਂ ਪਈਆਂ ਸੀਗੀਆਂ ਪਰਚੀਆਂ ਜੀ। ਫਿਰ ਆ ਗਿਆ ਜੀ ਉੱਨੀ ਜੂਨ ਦੋ ਹਜ਼ਾਰ ਚੌਵੀ, ਪਿੰਡ ਬੁਰਜ ਥਰੋੜ ਜੀ, ਬਠਿੰਡਾ। ਇੱਥੇ ਉੱਡੇ ਸੀਗੇ ਜੀ ਚੁਰਾਸੀ, ਬਾਰਾਂ ਸੌ ਮੁੱਢ ਨੂੰ ਜੀ, ਚਾਰ ਪੰਤਾਲੀ 'ਤੇ ਬਾਜੀ ਨਿਬੜੀ ਜੀ। ਬਾਜੀ ਨੰਬਰਾਂ ਸੀਗੀ ਹਰਮਨ ਬੇਗਾ ਸੱਤ ਸੌ ਦੀ ਜਿੱਤ ਅਤੇ ਜੱਗਾ ਬਾਘਾ ਪੁਰਾਣਾ ਜੀ ਤਿੰਨ ਸੌ ਦੀ ਜਿੱਤ। ਦੋ ਨੰਬਰਾਂ ਦੀ ਬਾਜੀ ਸੀਗੀ, ਦੋ ਹੀ ਕਬੂਤਰ ਰਹਿ ਗਏ ਸੀਗੇ ਜੀ। ਸੱਤ ਸੌ ਅਤੇ ਤਿੰਨ ਸੌ ਦੀ ਦੋ ਜਿੱਤਾਂ ਸੀਗੀਆਂ ਜੀ। ਬਾਰਾਂ ਸੌ ਮੁੱਢ ਸੀਗਾ ਜੀ, ਚੁਰਾਸੀ ਕਬੂਤਰ ਉੱਡੇ ਸੀਗੇ ਇੱਥੇ। ਫਿਰ ਆ ਗਿਆ ਜੀ ਪਿੰਡ ਭੂਰੜੇ ਰੋਪੜ। ਇੱਥੇ ਜੀ ਚੌਂਹਠ ਕਬੂਤਰ ਉੱਡੇ ਸੀਗੇ, ਬੱਤੀ ਸੌ ਮੁੱਢ ਨੂੰ ਜੀ, ਪੰਜ ਵਜੇ ਬਾਜੀ ਨਿਬੜੀ ਜੀ। ਪਹਿਲਾ ਨੰਬਰ ਬਣਾਇਆ ਸੰਤ ਮਾਮੂਪੁਰ ਮੋਟਰਸਾਈਕਲ ਜੀ, ਦੂਜਾ ਨੰਬਰ ਬਣਾਇਆ ਪੱਪਾ ਮਕਸੂਦੜਾ ਪੱਖਾ, ਸੋਨੂੰ ਰੰਗੀਆਂ ਦਾ ਸੀਗਾ ਜੀ, ਅਤੇ ਤੀਜਾ ਨੰਬਰ ਬਣਾਇਆ ਜੀ ਬਿੰਦਰਾ ਦਾਤੂਪੁਰ ਕੱਪ ਜੀ। ਤਿੰਨ ਨਾਮ ਸੀ, ਮੋਟਰਸਾਈਕਲ, ਪੱਖਾ ਅਤੇ ਕੱਪ ਜੀ। ਬਾਜੀ ਪੱਕਾ ਨਹੀਂ ਪਤਾ ਜੀ, ਸ਼ਾਇਦ ਸੰਤ ਮਾਮੂਪੁਰ ਦੀ ਇਕੱਲੇ ਦੀ ਸੀਗੀ, ਸਾਂਝੀ ਨਹੀਂ ਹੋਈ ਸੀ।
ਤੇ ਬਾਜੀ ਮੈਨੂੰ ਲੱਗਦਾ ਇਕੱਲਾ ਲੈ ਗਿਆ ਜੀ, ਨਾਮ ਤਿੰਨਾਂ 'ਚ ਵੰਡੇ ਗਏ। ਵੀਡੀਓ ਨੂੰ ਐਂਡ ਤੱਕ ਦੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।